ਬਠਿੰਡਾ ਸ਼ਹਿਰ ਵਿੱਚ ਪਏ ਥਾਂ ਥਾਂ 'ਤੇ ਗੰਦਗੀ ਦੇ ਢੇਰ ਆਪਣੇ ਆਪ ਪ੍ਰਸ਼ਾਸਨ ਦੀ ਲਾਪਰਵਾਹੀ ਦਾ ਨਮੂਨਾ ਪੇਸ਼ ਕਰਦੇ ਨੇ, ਜੋ ਕਿ ਬਠਿੰਡਾ ਸ਼ਹਿਰ ਦੀ ਮੇਨ ਕੱਪੜਾ ਮਾਰਕੀਟ ਵਿੱਚ ਇੱਥੇ ਗੰਦਗੀ ਦੇ ਢੇਰ ਤੁਹਾਨੂੰ ਦਿਖਾਉਣੇ ਆ। ਤਾਂ ਇਸ ਬਾਰੇ ਸਾਡੇ ਨਾਲ ਜੁੜੇ ਨੇ ਮੈਡਮ ਹਰਮਨ ਸ਼ਰਮਾ ਜੀ, ਉਹਨਾਂ ਦੇ ਵਿਚਾਰ ਜਾਣਦੇ ਆ ਕੀ ਕਹਿਣਾ ਚਾਹੁੰਦੇ ਨੇ। ਮੈਡਮ, ਜੋ ਸ਼ਹਿਰ ਵਿੱਚ ਗੰਦਗੀ ਪਈ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਨਮਸਤੇ, ਮੈਂ ਹਰਮਨ ਸਮਾਜ ਸੇਵਿਕਾ। ਮੈਂ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਮਾਰਕੀਟ ਬਣੀ ਹੋਈ ਹੈ, ਇੱਥੇ ਹਜ਼ਾਰਾਂ ਲੋਕ ਸ਼ਾਪਿੰਗ ਕਰਨ ਆਉਂਦੇ ਹੈਗੇ ਆ ਕੱਪੜਾ ਮਾਰਕੀਟ 'ਚ। ਤੁਸੀਂ ਆਪ ਦੇਖ ਸਕਦੇ ਹੋ ਕਿੰਨੇ ਵੱਡੇ ਵੱਡੇ ਢੇਰ ਲੱਗੇ ਹੋਏ ਹੈਗੇ ਆ ਸਾਰੇ ਪਾਸੇ, ਜਿੱਥੇ ਪਹਿਲਾਂ ਨੰਬਰ 'ਤੇ ਆਪਣੇ ਇੱਕ ਨੰਬਰ 'ਤੇ ਪਹਿਲਾਂ ਸਵੱਛ ਭਾਰਤ ਦੇ ਤੌਰ 'ਤੇ ਇੱਕ ਨੰਬਰ 'ਤੇ ਆਉਂਦਾ ਸੀ ਆਪਣਾ ਵੀ ਬਠਿੰਡਾ ਸਫਾਈ 'ਚ ਪਹਿਲੇ ਨੰਬਰ 'ਤੇ ਗਿਣਿਆ ਜਾ ਚੁੱਕਿਆ ਸੀ, ਪਰ ਉਹੀ ਹੁਣ ਇਹਨਾਂ ਦਿਨਾਂ ਵਿੱਚ ਤੁਸੀਂ ਦੇਖੋ ਬਿਲਕੁਲ ਜ਼ੀਰੋ ਵੈਲਿਊ 'ਤੇ ਆ ਰਿਹਾ ਹੈਗਾ। ਥਾਂ ਥਾਂ 'ਤੇ ਕੂੜੇ ਦੇ ਢੇਰ ਪਏ ਹੈਗੇ ਆ, ਕੋਈ ਸਫਾਈ ਨਹੀਂ, ਕੋਈ ਝਾੜੂ ਵਾਲਾ ਨਹੀਂ, ਕੋਈ ਕੂੜਾ ਚੱਕਣ ਵਾਲਾ ਨਹੀਂ ਹੈਗਾ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਦੇਖੋ, ਬਿਮਾਰੀਆਂ ਇੰਨੀਆਂ ਫੈਲ ਰਹੀਆਂ ਹੈਗੀਆਂ, ਗਰਮੀ ਦੇ ਦਿਨ ਹੈਗੇ ਆ, ਜਦੋਂ ਕਸਟਮਰ ਬਾਹਰ ਆਉਂਦਾ ਹੈਗਾ ਤਾਂ ਉਹ ਗੰਦਗੀ ਦੇਖ ਕੇ ਹੀ ਪਿੱਛੇ ਹਟ ਜਾਂਦਾ ਹੈਗਾ ਵੀ ਇੰਨੀ ਗੰਦਗੀ ਪਈ ਹੈਗੀ ਹੈ। ਇਹ ਸਾਨੂੰ ਚਾਹੀਦਾ ਹੈਗਾ ਵੀ ਜਿਵੇਂ ਹੁਣ ਆਪਣੇ ਮੇਅਰ ਪਦਮਜੀਤ ਮਹਿਤਾ ਜੀ ਕਹਿੰਦੇ ਹੈਗੇ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਵੇ, ਰੇਹੜੀਆਂ 'ਤੇ ਦੋ ਦੋ ਡਸਟਬਿਨ ਲਗਾਏ ਜਾਣ, ਬਟ ਇੱਦਾਂ ਦਾ ਕੁਛ ਹੋ ਨਹੀਂ ਰਿਹਾ ਹੈਗਾ, ਸਿਰਫ ਬੋਲਿਆ ਹੀ ਜਾਂਦਾ ਹੈਗਾ। ਤੁਸੀਂ ਦੇਖੋ, ਇਹ ਕੋਈ ਝੂਠ ਵਾਲੀ ਗੱਲ ਨਹੀਂ ਹੈਗੀ, ਬਿਲਕੁਲ ਸੱਚ ਸਾਫ਼ ਦਿਖਾਈ ਦੇ ਰਿਹਾ ਹੈਗਾ ਵੀ ਆਪਣਾ ਆਲਾ ਦੁਆਲਾ ਬਿਲਕੁਲ ਹੀ ਬਹੁਤ ਹੀ ਬੁਰੀ ਤਰ੍ਹਾਂ ਗੰਦਗੀ ਨਾਲ ਫੈਲਿਆ ਹੋਇਆ ਹੈਗਾ। ਅਤੇ ਆਪਾਂ ਅਸੀਂ ਇਹ ਮੰਗ ਕਰਦੇ ਹੈਗੇ, ਦੇਖੋ ਬਿਮਾਰੀਆਂ ਪਹਿਲਾਂ ਹੀ ਬਹੁਤ ਹੈਗੀਆਂ, ਮੱਛਰ, ਪਾਣੀ ਥਾਂ ਥਾਂ 'ਤੇ ਖੜ੍ਹਾ ਹੈਗਾ, ਇਸ ਨਾਲ ਮੱਛਰ ਪੈਦਾ ਹੁੰਦਾ, ਗੰਦਾ ਮੱਛਰ ਹੈ ਜਿਹੜਾ ਖਰਾਬ ਕਰਦਾ ਹੈਗਾ, ਇਹ ਸਿਹਤ ਲਈ ਬਹੁਤ ਹਾਨੀਕਾਰਕ ਹੈ।
ਤੁਸੀਂ ਕੀ ਮੰਗ ਕਰਦੇ ਹੋ?
ਇਸ ਲਈ ਅਸੀਂ ਚਾਹੁੰਦੇ ਹਾਂ ਵੀ ਸਫਾਈ ਦਾ ਪੂਰਾ ਪ੍ਰਬੰਧ ਕੀਤਾ ਜਾਵੇ ਬਠਿੰਡਾ ਸ਼ਹਿਰ ਵਿੱਚ।